ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਅਗੰਮ ਅਗੋਚਰ ਤੇਰਾ ਅੰਤ ਨ ਪਾਇਆ। ਅੰਤੁ ਨ ਪਾਇਆ ਕਿਨੈ ਤੇਰਾ। ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ। ਕਿਆ ਕੋ ਆਖ ਵਖਾਣੈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ।
ਜ਼ਾਹਰ ਜ਼ਹੂਰ, ਹਾਜ਼ਰ ਹਜ਼ੂਰ, ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਗਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਆਨੰਦ ਸਾਹਿਬ ਜੀ ਦੀ ਬਾਣੀ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ, ਅਗੰਮ ਅਗੋਚਰ ਤੇਰਾ ਅੰਤ ਨ ਪਾਇਆ। ਆਨੰਦ ਜਿਹੜਾ ਹੈ, ਸਤਿਗੁਰੂ ਕਹਿੰਦੇ ਨੇ, ਹਰ ਇੱਕ ਅਵਸਥਾ ਦੇ ਵਿੱਚ ਆਨੰਦ ਦੀ ਆਪਣੀ ਇੱਕ ਥਾਂ ਹੈ। ਇਹ ਜਿਹੜੀ ਬਾਣੀ ਹੈ ਆਨੰਦ ਸਾਹਿਬ ਜੀ ਦੀ, ਭਾਵੇਂ ਖੁਸ਼ੀ ਹੈ, ਭਾਵੇਂ ਗਮੀ ਹੈ, ਅਖੀਰ ਦੇ ਵਿੱਚ ਸਮਾਪਤੀ ਦੇ ਸਮੇਂ ਨੂੰ ਪੜ੍ਹਿਆ ਜਾਂਦਾ ਹੈ। ਭਾਵੇਂ ਬੈਰਾਗਮਈ ਸਮਾਗਮ ਹੈ, ਭਾਵੇਂ ਖੁਸ਼ੀ ਦਾ, ਜੋ ਵੀ ਚੱਲਦਾ ਹੈ, ਤਾਂ ਇਹ ਬਾਣੀ ਜ਼ਰੂਰ ਪੜ੍ਹੀ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਅੰਤਾਂ ਦਾ ਸਤਿਗੁਰਾਂ ਨੇ ਆਨੰਦ ਦੱਸਿਆ ਹੈ। ਹੁਣ ਸਤਿਗੁਰੂ ਇਸ 12ਵੀਂ ਪੌੜੀ ਦੇ ਵਿੱਚ ਕਿਰਪਾ ਕਰਦੇ ਨੇ ਕਿ ਅਗੰਮ ਜਿਹੜਾ ਹੁੰਦਾ ਹੈ, ਉਹ ਅਪਹੁੰਚ, ਅਗੋਚਰ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਾ ਹੋਵੇ। ਨਾ ਤਾਂ ਸਾਡੇ ਸਰੀਰ ਕਰਕੇ ਪਹੁੰਚ ਹੈ ਤੇ ਨਾ ਸਾਡੀ ਇੰਦਰੀਆਂ ਕਰਕੇ ਪਹੁੰਚ ਹੈ। ਅਤੇ ਨਾਲ ਇਹ ਵੀ ਹੈ, ਅੱਜ ਤੱਕ ਉੱਥੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਅਤੇ ਨਾ ਹੋ ਸਕਦੀ ਹੈ। ਸਤਿਗੁਰੂ ਕਹਿੰਦੇ ਨੇ, ਅੰਤੋ ਨਾ ਪਾਇਆ ਕਿਨੈ ਤੇਰਾ।
ਕਿ ਸਤਿਗੁਰੂ, ਤੁਸੀਂ ਖੁਸ਼ੀਆਂ ਨਿਵਾਜ ਦਿੰਦੇ ਹੋ, ਤੁਸੀਂ ਸ਼ੋਹਰਤਾਂ ਨਿਵਾਜ ਦਿੰਦੇ ਹੋ, ਤਰੱਕੀਆਂ ਨਿਵਾਜ ਦਿੰਦੇ ਹੋ, ਆਨੰਦ ਵੀ ਨਿਵਾਜ ਦਿੰਦੇ ਹੋ। ਕਿਸੇ ਨੂੰ ਸੰਤ ਬਣਾਇਆ, ਕਿਸੇ ਨੂੰ ਭਗਤ ਬਣਾਇਆ, ਕਿਸੇ ਨੂੰ ਬ੍ਰਹਮ ਗਿਆਨੀ ਬਣਾਇਆ। ਬੜੇ ਸੋਹਣੇ ਰੁਤਬਿਆਂ ਦੇ ਨਾਲ ਤੁਸੀਂ ਹਰ ਇੱਕ ਨੂੰ ਨਿਵਾਜਿਆ ਸਤਿਗੁਰੂ, ਜਿਹੜਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਨਿਭਦਾ ਹੈ। ਔਰ ਸਤਿਗੁਰੂ ਸਭ ਕੁਝ ਨਿਭਾ ਕੇ ਅਤੇ ਆਪਣਾ ਰੱਬ ਦਾ ਜਿਹੜਾ ਗੁੱਝਾ ਭੇਦ ਹੈ ਕਿ ਅੰਤੋ ਨਾ ਪਾਇਆ ਕਿਨੈ ਤੇਰਾ। ਰੱਬ ਦੇ ਵਿੱਚ ਰੱਬ ਦਾ ਰੂਪ ਹੋਏ ਨੇ ਜਿਹੜੇ ਪਿਆਰੇ ਭਗਤ ਕਬੀਰ ਜੀ ਜ਼ਿਕਰ ਕਰਦੇ ਨੇ, ਰਾਮ ਕਬੀਰ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਰੱਬ ਸਾਡਾ ਰੂਪ ਨਹੀਂ ਹੈ, ਅਸੀਂ ਰੱਬ ਦੇ ਰੂਪ ਹਾਂ। ਰੱਬ ਦੀ ਅਸੀਂ ਅੰਸ਼ ਹਾਂ। ਦੁਨੀਆ ਦੇ ਵਿੱਚ ਜਦੋਂ ਰੱਬ ਦਾ ਨਾਂ ਜਪਦੇ ਹਾਂ ਤਾਂ ਉਹਦੇ ਗੁਣ ਸਾਡੇ ਦੇ ਵਿੱਚ ਆਉਂਦੇ ਨੇ। ਗੁਣਾਂ ਕਰਕੇ ਅਸੀਂ ਰੱਬ ਦਾ ਰੂਪ ਹੁੰਦੇ ਹਾਂ, ਸਰੀਰ ਕਰਕੇ ਨਹੀਂ ਕਿ ਰੰਗ ਕਰਕੇ, ਸਰੀਰ ਕਰਕੇ ਕਿ ਕਿੱਦਾਂ ਦਾ ਰੱਬ ਹੈ, ਕਿਉਂਕਿ ਰੱਬ ਤਾਂ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ। ਕੀੜੀ ਤੋਂ ਲੈ ਕੇ ਹਾਥੀ ਤੱਕ ਰੱਬ ਦੀ ਕਿਰਪਾ ਚੱਲਦੀ ਹੈ। ਪਤਾਲ ਦੇ ਵਿੱਚ ਉਹ, ਆਕਾਸ਼ ਦੇ ਵਿੱਚ ਉਹ, ਹਰ ਇੱਕ ਥਾਂ ਤੇ ਉਹ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਆਪਣਾ ਆਪ ਤੂੰ ਜਾਣੈ। ਐ ਸਤਿਗੁਰੂ, ਇਸ ਆਪਣੇ ਆਪ ਨੂੰ, ਆਪਣੇ ਆਪ ਨੂੰ ਤੁਸੀਂ ਆਪ ਜਾਣਦੇ ਹੋ, ਕਿਉਂਕਿ ਇਨਸਾਨ ਨੇ ਲੱਖਾਂ ਯਤਨ ਕੀਤੇ, ਪਤਾਲ ਤੱਕ ਪਹੁੰਚਿਆ, ਲੱਖਾਂ ਯਤਨ ਕੀਤੇ, ਆਕਾਸ਼ ਦੇ ਵਿੱਚ ਉਡਾਰੀਆਂ ਮਾਰਨ ਲੱਗੇ ਆ। ਇਹਨੇ ਯਤਨ ਕੀਤੇ ਨੇ ਅਤੇ ਇਹਦੀ ਕੋਈ ਗਰੰਟੀ ਵੀ ਨਹੀਂ ਹੈ ਕਿ ਉੱਥੇ ਤੱਕ ਇਹ ਪਹੁੰਚ ਸਕੇਗਾ। ਚੰਦ ਤੱਕ ਪਹੁੰਚਣ ਵਾਲੇ ਪਹੁੰਚੇ ਨੇ, ਪਰ ਉਹਨਾਂ ਦੀ ਕੋਈ ਉਮੀਦ ਨਹੀਂ ਸੀ ਅਤੇ ਕਈ ਤਾਂ ਜਿਹੜੇ ਰਸਤੇ ਦੇ ਵਿੱਚ ਹੀ ਫੌਤ ਹੋ ਗਏ ਸੀ, ਪਤਾਲ ਦੇ ਵਿੱਚ ਜਾਂਦੇ ਨੇ। ਹੁਣ ਉਹਦਾ ਅੰਤ ਪਾਉਣਾ ਬੜਾ ਮੁਸ਼ਕਲ ਹੈ। ਆਪਣੇ ਆਪ ਨੂੰ ਉਹਦੇ ਵਿੱਚ ਕੁਰਬਾਨ ਕੀਤਾ ਜਾ ਸਕਦਾ, ਮਿਟਾਇਆ ਜਾ ਸਕਦਾ, ਤਾਂ ਉਹਦਾ ਅੰਤ ਕਿਸੇ ਨੇ ਨਹੀਂ ਪਾਇਆ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ। ਜੀ ਹੋ ਗਏ, ਜੰਤ ਹੋ ਗਏ, ਇਹ ਪਰਮਾਤਮਾ ਦੀ ਇੱਕ ਖੇਡ ਹੈ, ਪਰਮਾਤਮਾ ਦੀ ਇੱਕ ਆਨੰਦਮਈ ਜਿਹੜਾ ਇਹ ਖੇਡ ਬਣਾਈ ਹੈ ਰੱਬ ਨੇ। ਰੱਬ ਨੇ ਖੇਡ ਬਣਾ ਕੇ ਉਹਨਾਂ ਨੂੰ ਇੱਕ ਲੜੀ ਦੇ ਵਿੱਚ ਪਰੋਇਆ, ਇੱਕ ਮਰਿਆਦਾ ਦੇ ਵਿੱਚ ਪਰੋਇਆ।
ਉਹਨਾਂ ਦੇ ਖਾਣੇ ਦਾ, ਉਹਨਾਂ ਦੇ ਰਹਿਣੇ ਦਾ, ਉਹਨਾਂ ਦਾ ਜ਼ਿੰਦਗੀ ਦਾ ਹਰ ਇੱਕ ਤੌਰ ਤਰੀਕਾ ਬੜੇ ਸੋਹਣੇ ਢੰਗ ਦੇ ਨਾਲ ਰੱਬ ਨੇ ਬਣਾਇਆ ਕਿ ਆਪੋ ਆਖ ਵਖਾਣੇ। ਨਾ ਤਾਂ ਰੱਬ ਨੂੰ ਪਤਾਲ ਦੇ ਹਿਸਾਬ ਦੇ ਨਾਲ ਅਤੇ ਨਾ ਆਕਾਸ਼ ਦੇ ਹਿਸਾਬ ਦੇ ਨਾਲ, ਤਾਂ ਰੱਬ ਨੂੰ ਕਿਸ ਤਰੀਕੇ ਦੇ ਨਾਲ ਨਾਪਿਆ ਜਾ ਸਕੇ? ਹੁਣ ਜ਼ਿੰਦਗੀ ਦੇ ਜਿਹੜੇ ਸਤਿਗੁਰੂ ਕਹਿੰਦੇ ਨੇ ਰੱਬ ਨੇ ਗੁਣ ਦਿੱਤੇ ਨੇ, ਤਾਂ ਉਹਨਾਂ ਨੂੰ ਪਹਿਚਾਨਣਾ ਹੀ ਬੜਾ ਮੁਸ਼ਕਲ ਹੈ। ਜੋ ਜੀ ਜੰਤ ਬਣਾਏ ਨੇ ਰੱਬ ਨੇ, ਇਹ ਖੇਲ ਬਣਾ ਦਿੱਤੀ ਹੈ। ਅਤੇ ਕਿਤੇ ਰੱਬ ਮਾਸਾਹਾਰੀ, ਕਿਤੇ ਸ਼ਾਕਾਹਾਰੀ, ਕਿਤੇ ਧਰਤੀ ਉਪਜਾਊ ਹੈ, ਕਿਤੇ ਕਿਤੇ ਬੰਜਰ ਹੈ। ਇਹ ਰੱਬ ਨੇ ਆਪਣੀ ਖੇਡ ਬਣਾਈ ਹੋਈ ਹੈ। ਹੁਣ ਇਹ ਖੇਡ ਨੂੰ ਸਮਝਣਾ ਰੱਬ ਦੀ ਨੂੰ ਇਨਸਾਨ ਦੀ ਵੱਸ ਦੇ ਵਿੱਚੋਂ ਬਾਹਰ ਹੈ, ਇਹ ਨਹੀਂ ਸਮਝ ਦੇ ਵਿੱਚ ਇਹਦੇ ਆ ਸਕਦੀ। ਆਨੰਦ ਲੈਣਾ ਮਿਲ ਜੇਗਾ, ਖੁਸ਼ੀਆਂ ਲੈਣੀਆਂ ਨੇ ਮਿਲ ਜੇਗੀ। ਹਰ ਇੱਕ ਚੀਜ਼ ਸਤਿਗੁਰੂ ਕਹਿੰਦੇ ਗੁਰੂ ਦੇ ਦਰਬਾਰ ਦੇ ਵਿੱਚੋਂ ਮਿਲਦੀ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਜੋ ਮੰਗਦੇ ਆ ਉਹ ਗੁਰੂ ਦੇ ਦੁਆਰੇ ਤੇ ਸੱਚ ਹੁੰਦਾ। ਆਖੈ ਤਾਂ ਵੇਖੈ ਸਭ ਤੂੰ ਹੈ। ਕਿਹਦੀ ਭਾਲ ਕਰੀਏ, ਕਿੱਥੋਂ ਰੱਬ ਨੂੰ ਲੱਭੀਏ? ਅਸੀਂ ਵੇਖ ਰਹੇ ਹਾਂ, ਰੱਬ ਜੀ ਸਾਡੇ ਦੇ ਵਿੱਚ ਵੇਖ ਰਹੇ ਨੇ। ਜਿਸ ਚੀਜ਼ ਨੂੰ ਅਸੀਂ ਵੇਖ ਰਹੇ ਹਾਂ, ਰੱਬ ਜੀ ਉਹਦੇ ਵਿੱਚ ਨੇ। ਕਿਸੇ ਚੀਜ਼ ਤੋਂ ਰੱਬ ਬਾਹਰ ਨਹੀਂ ਹੈ। ਹੁਣ ਰੱਬ ਵੀ ਵੇਖ ਰਿਹਾ ਹੈ, ਰੱਬ ਵੀ ਸੁਣਦਾ ਪਿਆ ਹੈ, ਕਿਸੇ ਚੀਜ਼ ਤੋਂ ਰੱਬ ਬਾਹਰ ਨਹੀਂ ਹੈ। ਇਹਦੇ ਕਰਕੇ ਜਿਨ ਜਗਤ ਉਪਾਇਆ, ਜਿਹਨੇ ਜਗਤ ਦੀ ਉਤਪਤੀ ਕੀਤੀ ਹੈ, ਜਗਤ ਬਣਾਇਆ ਹੈ, ਆਪਣੀ ਉਤਪਤੀ ਦਾ ਰੱਬ ਨੂੰ ਆਪ ਪਤਾ ਹੈ। ਕਹਿ ਨਾਨਕ ਤੂੰ ਸਤ ਅਗੰਮ ਹੈ, ਤੇਰਾ ਅੰਤ ਨਾ ਪਾਇਆ। ਤੁਹਾਡੇ ਅੱਗੇ ਸਤਿਗੁਰੂ ਸਾਡੀ ਤਾਂ ਅਰਜ਼ੋਈ ਹੋ ਸਕਦੀ ਹੈ, ਤਰਲਾ ਹੋ ਸਕਦਾ ਹੈ। ਤੁਸੀਂ ਅਗੰਮ ਹੋ, ਅਗੋਚਰ ਹੋ, ਇਨਸਾਨ ਦੀ ਸਮਝ ਤੋਂ, ਇਨਸਾਨ ਦੀ ਇੰਦਰੀਆਂ ਤੋਂ ਤੁਸੀਂ ਬੜੀ ਦੂਰ ਹੋ। ਪੰਜ ਗਿਆਨ ਰੂਪ ਇੰਦਰੀਆਂ ਨੇ ਇਨਸਾਨ ਦੀਆਂ, ਪੰਜ ਕਰਮ ਰੂਪ ਇੰਦਰੀਆਂ ਨੇ, 10 ਇੰਦਰੀਆਂ ਨੇ, ਦਸਾਂ ਦੀਆਂ ਦਸਾਂ ਉਹ ਰੱਬ ਅਗੋਚਰ ਨੂੰ ਨਹੀਂ ਪਾ ਸਕਦਾ। ਰੱਬ ਦਾ ਆਨੰਦ ਹਰ ਇੱਕ ਅਵਸਥਾ ਦੇ ਵਿੱਚ ਮਿਲਦਾ ਹੈ, ਹਰ ਇੱਕ ਟਿਕਾਣੇ ਤੇ ਮਿਲਦਾ ਹੈ। ਆਨੰਦ ਲੈਣਾ, ਆਨੰਦ ਲੈ, ਖੁਸ਼ੀਆਂ ਲੈਣੀਆਂ, ਜੋ ਤੂੰ ਕਵੇਂਗਾ ਤੇਰੀ ਝੋਲੀ ਦੇ ਵਿੱਚ ਪਵੇਗਾ। ਪਰ ਸਤਿਗੁਰੂ ਕਹਿੰਦੇ ਨੇ ਤੇਰਾ ਅੰਤ ਨਾ ਪਾਇਆ, ਰੱਬ ਦਾ ਅੰਤ ਨਹੀਂ ਪਾਇਆ ਜਾ ਸਕਦਾ। ਆਨੰਦ ਲੈਣਾ ਹੈ, ਸਤਿਗੁਰੂ ਕਹਿੰਦੇ ਨੇ ਜਿਤਨਾ ਮਰਜ਼ੀ ਗੁਰੂ ਦੇ ਕੋਲੋਂ ਆਨੰਦ ਲੈ। ਆਨੰਦ ਮਿਲੇਗਾ ਅਰਜ਼ੋਈ ਦੇ ਨਾਲ, ਆਨੰਦ ਮਿਲੇਗਾ ਤਰਲਿਆਂ ਦੇ ਨਾਲ।
ਕਿਉਂਕਿ ਇੱਥੇ ਦਾਤ ਸਾਡੀ ਮਰਜ਼ੀ ਦੇ ਨਾਲ ਨਹੀਂ ਮਿਲਣੀ ਹੈ। ਇਹ ਅਸੀਂ ਕਹਾਂਗੇ ਸਾਨੂੰ ਆਹੀ ਚਾਹੀਦਾ। ਸਤਿਗੁਰੂ ਕਿਰਪਾ ਕਰਦੇ ਨੇ, ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਇੱਥੇ ਦਾਤ ਉਹਨੂੰ ਮਿਲਦੀ ਹੈ ਜਿਹਨੂੰ ਰੱਬ ਨਿਵਾਜਣ। ਨਿਵਾਜਦੇ ਉਸ ਨੂੰ ਨੇ ਜਿਹੜਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਉਂਦਾ ਹੈ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ ਹੈ। ਤਾਂ ਉਹਦੇ ਸਤਿਗੁਰੂ ਵਾਰੇ ਨਿਆਰੇ ਕਰਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।